ਮਹਾਰਾਜ ਫਿਰ ਹੁਣ ਤੁਸੀਂ ਜਾਣਦੇ ਹੀ ਹੋ ਸਾਰਾ ਕੁਝ, ਮੈਥੋਂ ਕੀ ਪੁੱਛਦੇ ਹੋ? ਫਿਰ ਕਹਿੰਦੇ ਇਸ ਕੰਮ ਵਾਸਤੇ ਛੱਡਿਆ ਸੀ, ਸਾਧੂਆਂ ਫਕੀਰਾਂ ਨੂੰ ਪਰੇਸ਼ਾਨ ਕਰੇ, ਇੰਨੀਆਂ ਤਾਕਤਾਂ ਆ ਗਈਆਂ ਤੇਰੇ ਵਿੱਚ। ਹੱਥ ਜੁੜ ਗਏ, ਨੇਤਰਾਂ ਚੋਂ ਜਲ ਵਹਿ ਤੁਰਿਆ। ਮਹਾਰਾਜ ਇੱਕ ਗੁਨਾਹ ਨੂੰ ਬਖਸ਼ਾਉਣ ਆਇਆ ਸੀ, ਹੋਰ ਗੁਨਾਹ ਕਰ ਦਿੱਤੇ ਮੈਂ ਤਾਂ। ਮਹਾਰਾਜ ਮੈਂ ਭਰਮ ਵਿੱਚ ਆ ਗਿਆ ਸੀ, ਰਿੱਧੀਆਂ ਸਿੱਧੀਆਂ ਨੇ ਮੇਰੀ ਮੱਤ ਮਾਰ ਦਿੱਤੀ। ਕਿਉਂਕਿ ਇਹਨਾਂ ਚੀਜ਼ਾਂ ਨਾਲ ਪਿਆਰਿਓ ਮੁਕਤੀ ਨਹੀਂ ਹੁੰਦੀ, ਇਹ ਬਹੁਤ ਜਲਦੀ ਮਿਲ ਜਾਂਦੀਆਂ ਨੇ, ਬਹੁਤ ਜਲਦੀ। ਪਰ ਇਹ ਰਾਹ ਦਾ ਰੋੜਾ ਮੰਨਦੇ ਨੇ ਗੁਰਮੁਖ ਪਿਆਰੇ, ਫੱਕਰ ਫਕੀਰ ਨੇ ਨਾ ਜਿਹੜੇ ਸਾਧੂ, ਇਹਨਾਂ ਨੂੰ ਰਾਹ ਦਾ ਰੋੜਾ ਮੰਨਦੇ ਨੇ। ਜਦੋਂ ਤਾਕਤ ਮਿਲ ਜਾਂਦੀ ਅੱਗੇ ਬੰਦਾ ਜਾਂਦਾ ਹੀ ਨਹੀਂ, ਉੱਥੇ ਖੜ ਜਾਂਦਾ। ਮਾਧੋ ਦਾਸ ਵੀ ਇਦਾਂ ਹੀ ਹੋ ਗਿਆ, ਪਹੁੰਚਣਾ ਸੀ ਹੋਰ ਕਿਤੇ ਪਰ ਰਾਹ 'ਚ ਹੀ ਖੜ ਗਿਆ। ਇਸੇ ਨੂੰ ਸਾਰਾ ਕੁਝ ਸਮਝ ਬੈਠਾ। ਸੱਚੇ ਪਾਤਸ਼ਾਹ ਕਹਿੰਦੇ ਮਾਧੋ ਦਾਸ ਜਿਹੜੇ ਮਾਰਗ ਤੇ ਤੁਰਿਆ ਸੀ ਉਹ ਤੇ ਚੱਲ, ਚੰਗਾ ਸੀ ਤੂੰ ਘਰ-ਬਾਰ ਛੱਡ ਕੇ ਤੁਰਿਆ ਸੀ, ਪਰ ਗੱਲ ਨਹੀਂ ਬਣੀ ਅਜੇ, ਰਸਤੇ ਵਿੱਚ ਹੀ ਹੈ, ਮੰਜ਼ਿਲ ਤੇ ਨਹੀਂ ਪਹੁੰਚਿਆ। ਮਹਾਰਾਜ ਸੱਚਮੁੱਚ ਮੈਂ ਮੰਜ਼ਿਲ ਤੇ ਨਹੀਂ ਪਹੁੰਚਿਆ। ਹੁਣ ਰੋਈ ਜਾਂਦਾ ਹੈ। ਸੱਚੇ ਪਾਤਸ਼ਾਹ ਕਰ ਦਿਓ ਕਿਰਪਾ, ਕਰ ਦਿਓ ਮਿਹਰ। ਮੈਂ ਦੋ ਤਿੰਨ ਆਪਣੇ ਗੁਰੂ ਬਣਾਏ, ਪਰ ਕਿਸੇ ਨੇ ਆ ਮਾਰਗ ਨਹੀਂ ਦੱਸਿਆ ਅਗਲਾ, ਇੱਥੋਂ ਤੱਕ ਹੀ ਸੀਮਿਤ ਰਹਿ ਗਿਆ। ਮਹਾਰਾਜ ਕਿਰਪਾ ਕਰੋ, ਮੈਨੂੰ ਆਪਣਾ ਦਾਸ ਬਣਾ ਲਓ ਤੇ ਸੱਚ ਵਾਲਾ ਮਾਰਗ ਦਿਖਾਓ। ਮਹਾਰਾਜ ਕਹਿੰਦੇ ਸੱਚ ਦਾ ਮਾਰਗ ਬੜਾ ਕਠਿਨ ਹੁੰਦਾ ਹੈ ਬੰਦਾ ਸਿੰਘ ਮਾਧੋ ਦਾਸ, ਸੱਚ ਦਾ ਮਾਰਗ ਕਠਿਨ ਹੁੰਦਾ ਹੈ, ਤੁਰਨਾ ਬੜਾ ਔਖਾ ਹੁੰਦਾ ਹੈ। ਖੰਨਿਓ ਤਿੱਖੀ ਬਾਲੋਂ ਨਿੱਕੀ, ਖੰਡੇ ਦੀ ਧਾਰ ਤੇ ਤੁਰਨਾ ਪੈਣਾ ਹੈ। ਮੁਸੀਬਤਾਂ ਆਉਣਗੀਆਂ, ਔਂਕੜਾਂ ਆਉਣਗੀਆਂ। ਬੰਦਾ ਸਿੰਘ ਬਹਾਦਰ ਨੂੰ ਮਹਾਰਾਜ ਕਹਿੰਦੇ ਨੇ, ਬੰਦਾ ਸਿੰਘ ਜਿਹੜਾ ਸਾਡੇ ਵਾਲਾ ਮਾਰਗ ਹੈ ਨਾ ਸਿੱਖੀ ਦਾ, ਆ ਪੁੱਛ ਲੈ ਮੇਰੇ ਨਾਲ ਖਲੋਤੇ ਨੇ ਕਿੰਨਾ ਹਾਲਾਤਾਂ ਵਿੱਚੋਂ ਲੰਘ ਕੇ ਆਏ ਨੇ, ਇਹ ਮਾਰਗ ਬੜਾ ਕਠਿਨ ਹੈ। ਉਸ ਵੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਬੰਦਾ ਸਿੰਘ ਨੂੰ ਕਹਿ ਰਹੇ ਸੀ ਮਾਧੋ ਦਾਸ ਨੂੰ, ਪਰ ਸਾਡੇ ਲਈ ਵੀ ਗੁਰੂ ਸਾਹਿਬ ਦਾ ਇਹ ਉਪਦੇਸ਼ ਹੈ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਕਮਾਉਣੀ ਖਾਲਸਾ। ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਕਮਾਉਣੀ ਖਾਲਸਾ।
ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਕਮਾਉਣੀ ਖਾਲਸਾ। ਸਿੱਖੀ ਤਿੱਖੀ ਐ ਖੰਡੇ ਦੀ ਨਾਲੋਂ ਔਖੀ ਏ ਕਮਾਉਣੀ ਖਾਲਸਾ। ਧਾਰ ਨਾਲੋਂ ਔਖੀ ਏ ਕਮਾਉਣੀ ਖਾਲਸਾ। ਸਿੱਖੀ ਤਿੱਖੀ ਏ ਖੰਡੇ ਦੀ ਧਾਰ ਨਾਲੋਂ ਔਖੀ ਏ ਕਮਾਉਣੀ ਖਾਲਸਾ।
ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ ਔਖੀ ਐ ਕਮਾਉਣੀ ਖਾਲਸਾ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ ਔਖੀ ਐ ਕਮਾਉਣੀ ਖਾਲਸਾ।
ਸਿੱਖੀ ਤਿੱਖੀ ਏ ਖੰਡੇ ਦੀ ਧਾਰ ਨਾਲੋਂ ਔਖੀ ਏ ਕਮਾਉਣੀ ਖਾਲਸਾ। ਉਹ ਸਿੱਖੀ ਤਿੱਖੀ ਏ ਖੰਡੇ ਦੀ ਧਾਰ ਨਾਲੋਂ ਔਖੀ ਏ ਕਮਾਉਣੀ ਖਾਲਸਾ। ਤਿੱਖੀ ਏ ਖੰਡੇ ਦੀ ਧਾਰ ਨਾਲੋਂ ਔਖੀ ਏ ਕਮਾਉਣੀ ਖਾਲਸਾ। ਸਿੱਖੀ ਤਿੱਖੀ ਏ ਖੰਡੇ ਦੀ ਧਾਰ ਨਾਲੋਂ ਔਖੀ ਏ ਕਮਾਉਣੀ ਖਾਲਸਾ।
ਕਹਿੰਦੇ ਇਹ ਮਾਰਗ ਬੜਾ ਕਠਿਨ ਹੈ ਮਾਧੋ ਦਾਸ, ਤੁਰਿਆ ਨਹੀਂ ਜਾਣਾ ਤੇਰੇ ਤੋਂ। ਮਹਾਰਾਜ ਮੈਂ ਨਹੀਂ ਤੁਰ ਸਕਦਾ, ਪਰ ਜੇ ਤੁਹਾਡਾ ਥਾਪੜਾ ਹੋਵੇ ਤੁਸੀਂ ਕੁਝ ਵੀ ਕਰਨ ਦਾ ਤਾਕਤ ਜਿਹੜੀ ਹੈ ਬਖਸ਼ ਸਕਦੇ ਹੋ। ਮਹਾਰਾਜ ਕਿਰਪਾ ਕਰੋ, ਹੁਣ ਮੈਥੋਂ ਹੋਰ ਨਹੀਂ ਇਹ ਸਮਾਂ ਗੁਜ਼ਰਨਾ। ਮੈਂ ਪਹਿਲਾਂ ਹੀ ਬੜੇ ਪਾਪ ਕੀਤੇ ਸੀ, ਹੋਰ ਗੁਨਾਹ ਕਰਦਾ ਜਾ ਰਿਹਾ ਸੀ। ਅੱਜ ਜੇ ਤੁਸੀਂ ਨਾ ਆਉਂਦੇ ਮੈਨੂੰ ਕਿਸੇ ਨੇ ਵਰਜਣਾ ਹੀ ਨਹੀਂ ਸੀ, ਮੈਂ ਕਿਸੇ ਦੀ ਸੁਣਦਾ ਹੀ ਨਹੀਂ ਸੀ। ਹੁਣ ਕਿਰਪਾ ਕਰੋ ਆਪਣੀ ਚਰਨੀ ਲਾਓ। ਮਹਾਰਾਜ ਕਹਿੰਦੇ ਫਿਰ ਬੰਦਾ ਬਣ, ਮਹਾਰਾਜ ਬਣਾ ਲਓ, ਬੰਦਾ ਬਣਾ ਲਓ ਮਹਾਰਾਜ ਆਪਣਾ। ਮੈਂ ਨਾ ਚੀਜ਼ ਆ, ਮੈਂ ਕੁਝ ਨਹੀਂ, ਮੇਰੇ ਵਿੱਚ ਕੋਈ ਤਾਕਤ ਨਹੀਂ। ਕਹਿੰਦੇ ਸਭ ਕੁਝ ਛੱਡਣਾ ਪਏਗਾ। ਜੇ ਬਹੁਤੀ ਤੇਰੇ ਵਿੱਚ ਤਾਕਤ ਹੈ ਨਾ, ਤੈਨੂੰ ਨਹੀਂ ਪਤਾ ਪੰਜਾਬ ਦੇ ਵਿੱਚ ਕੀ ਹੋਇਆ, ਸਰਹੰਦ ਦੇ ਵਿੱਚ ਕੀ ਹੋਇਆ, ਖਿਆਲ ਨਹੀਂ ਕੀਤਾ। ਇੱਥੇ ਜ਼ੋਰ ਅਜਮਾਇਸ਼ ਕਰ ਰਹੇ ਆ ਆਪਣੀ ਸਾਧੂਆਂ ਫਕੀਰਾਂ ਤੇ, ਨਿਰਦੋਸ਼ਾਂ ਤੇ, ਉੱਥੇ ਜਾ ਕੇ ਜ਼ਾਲਮਾਂ ਨਾਲ ਟੱਕਰ ਲੈ। ਜੇ ਕੁਝ ਕਰ ਸਕਦਾ, ਜੇ ਤਾਕਤ ਹੈ ਨਾ ਤੇਰੇ ਕੋਲ, ਉਹਨਾਂ ਨਾਲ ਜਾ ਕੇ ਦੋ ਹੱਥ ਕਰ। ਮਹਾਰਾਜ ਮੈਨੂੰ ਕੁਝ ਨਹੀਂ ਪਤਾ, ਕਿਰਪਾ ਕਰਕੇ ਚਾਨਣਾ ਪਾਓ। ਫਿਰ ਪਿਆਰੋ ਸਾਰਾ ਕੁਝ ਦੱਸਿਆ ਤੇ ਉਸੇ ਦਿਨ ਮਾਧੋ ਦਾਸ ਗੁਰੂ ਗੋਬਿੰਦ ਸਿੰਘ ਦੇ ਚਰਨੀ ਲੱਗਿਆ। ਅੱਜ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਧਾਰਿਆ। ਅੰਮ੍ਰਿਤ ਦਾ ਬਾਟਾ ਫਿਰ ਤਿਆਰ ਹੋਇਆ, ਸੇਵਾ ਵਿੱਚ ਲੱਗ ਗਿਆ, ਅੰਮ੍ਰਿਤ ਛਕਾਇਆ। ਮਾਧੋ ਦਾਸ ਤੋਂ ਬਾਬਾ ਬੰਦਾ ਸਿੰਘ ਨਾਮ ਰੱਖਿਆ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਬੰਦਾ ਸਿੰਘ ਨਾਮ ਰੱਖਿਆ ਹੁਣ ਗੁਰੂ ਸਾਹਿਬ ਨੇ। ਤੇ ਬੰਦਾ ਸਿੰਘ ਬਹਾਦਰ ਨੂੰ ਕੁਝ ਸਮਾਂ ਸੇਵਾ ਵਿੱਚ ਰੱਖਿਆ। ਫਿਰ ਜਥੇਦਾਰੀ ਸੌਂਪੀ, ਜਾਓ ਸਰਹੰਦ ਦੇ ਵਿੱਚ ਜ਼ੁਲਮ ਹੋਇਆ ਜਿਹੜਾ ਨਾ, ਉਹਨਾਂ ਜ਼ਾਲਮਾਂ ਨੂੰ ਯਾਦ ਰੱਖਣਾ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ ਬੰਦਾ ਸਿੰਘ ਬਹਾਦਰ ਨੂੰ, ਨਾ ਖੁਦ ਨਾ ਕਿਸੇ ਹੋਰ ਨੂੰ ਇਹ ਨਹੀਂ ਸੀ ਆਖਿਆ ਜਾ ਕੇ ਮੇਰੇ ਪੁੱਤਾਂ ਦਾ ਜਾਂ ਮੇਰੇ ਪਰਿਵਾਰ ਦਾ ਬਦਲਾ ਲਓ। ਜ਼ਾਲਮਾਂ ਨੂੰ ਸਬਕ ਸਿਖਾਓ, ਉਹ ਜ਼ੁਲਮ ਕਰਦੇ ਨੇ ਸਭ ਤੇ, ਸਭ ਤੇ ਜ਼ੁਲਮ ਕਰਦੇ ਨੇ, ਉਹਨਾਂ ਜ਼ਾਲਮ ਨੂੰ ਜ਼ੁਲਮ ਦੀ ਸਜ਼ਾ ਦੇਣੀ ਹੈ। ਤੇ ਬੰਦਾ ਸਿੰਘ ਬਹਾਦਰ ਨੂੰ ਫਿਰ ਪੰਜ ਤੀਰ ਬਖਸ਼ੇ ਤੇ ਸਿੱਖਾਂ ਦਾ ਜਥਾ ਬਖਸ਼ਿਆ, ਜਾਓ ਜ਼ਾਲਮ ਨੂੰ ਨੱਥ ਪਾਓ ਜਾ ਕੇ, ਸਬਕ ਸਿਖਾਓ ਜਾ ਕੇ। ਤੇ ਪਿਆਰਿਓ ਇਤਿਹਾਸ ਗਵਾਹ ਹੈ, ਬੰਦਾ ਸਿੰਘ ਬਹਾਦਰ ਫਿਰ ਆਇਆ ਚੜ੍ਹ ਕੇ, ਜਿਹਨੇ ਸਮਾਣਾ, ਸੰਢੌਰਾ ਤੇ ਸਰਹੰਦ ਹੋਰ ਕਿੰਨੇ ਇਲਾਕੇ ਜਿੰਨੇ ਜ਼ਾਲਮ ਬੈਠੇ ਸਨ, ਜਿਨ੍ਹਾਂ ਨੇ ਪਿਆਰਿਓ ਅੱਤ ਮਚਾਈ ਹੋਈ ਸੀ ਮੁਗਲਾਂ ਨੇ, ਉਹਨਾਂ ਜ਼ਾਲਮਾਂ ਨੂੰ ਸਜ਼ਾਵਾਂ ਦਿੱਤੀਆਂ, ਨਿਰਦੋਸ਼ਾਂ ਨੂੰ ਕੈਦਾਂ ਚੋਂ ਛੁਡਾਇਆ ਤੇ ਬਹੁਤ ਤਰ੍ਹਾਂ ਕਰਕੇ ਮਦਦ ਕੀਤੀ। ਤੇ ਗੁਰੂ ਗੋਬਿੰਦ ਸਿੰਘ ਨੇ ਐਸਾ ਸਬਕ ਸਿਖਾ ਦਿੱਤਾ, ਐਸਾ ਗਿਆਨ ਪੜ੍ਹਾ ਦਿੱਤਾ। ਮਾਧੋ ਦਾਸ ਜੋ ਬਚਪਨ ਵਿੱਚ ਆਪਣਾ ਘਰ ਤਿਆਗ ਕੇ ਗਿਆ ਸੀ, ਅੱਜ ਇੱਕ ਗੁਰੂ ਦਾ ਸਿੰਘ ਬਣ ਗਿਆ ਤੇ ਆਪਣਾ ਜੀਵਨ ਬਦਲ ਲਿਆ, ਜੀਵਨ ਲੇਖੇ ਲਾ ਗਿਆ। ਬਾਬਾ ਬੰਦਾ ਸਿੰਘ ਬਹਾਦਰ, ਯਾਦ ਰੱਖਣਾ ਹੈ, ਉਹਨਾਂ ਨੂੰ ਪੂਰਾ ਗੁਰੂ ਮਿਲ ਗਿਆ ਸੀ, ਗੁਰੂਆਂ ਨੇ ਗਿਆਨ ਕਰਾ ਦਿੱਤਾ, ਸਮਝ ਆ ਗਈ, ਜੀਵਨ ਲੇਖੇ ਲੱਗ ਗਿਆ। ਪੂਰਾ ਗੁਰੂ ਸਾਨੂੰ ਵੀ ਮਿਲਿਆ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ, ਗਿਆਰ੍ਹਵੀਂ ਜੋਤ। ਪਰ ਅਸੀਂ ਗੁਰਬਾਣੀ ਦੀ ਸੁਣਦੇ ਨਹੀਂ ਹਾਂ। ਯਾਦ ਰੱਖਣਾ, ਜੇ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਨਾ ਸਮਝਿਆ ਤਾਂ ਜੀਵਨ ਲੇਖੇ ਨਹੀਂ ਲੱਗਣਾ। ਕੋਈ ਯਤਨ ਕਰੀਏ ਤਾਂ ਜੋ ਜੀਵਨ ਜਿਹੜਾ ਹੈ ਸਵਰ ਜਾਵੇ, ਤਬਦੀਲੀ ਆ ਜਾਵੇ। ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਗੁਰਬਾਣੀ ਗਿਆਨ ਕਰਾਉਂਦੀ ਹੈ, ਸਮਝੀਏ ਸਮਾਂ ਬਹੁਤਾ ਨਹੀਂ ਸਾਡੇ ਕੋਲ, ਥੋੜਾ ਹੀ ਹੈ ਸਮਾਂ। ਜਿਨ੍ਹਾਂ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਨੇ ਲਾਹਾ ਖੱਟ ਲਿਆ, ਉਹ ਲਾਹੇ ਲੈ ਗਏ ਨੇ, ਜੀਵਨ ਸਵਾਰ ਗਏ। ਤੂੰ ਵੀ ਕੋਈ ਯਤਨ ਕਰ ਲੈ, ਕੋਈ ਯਤਨ ਮੁਕਤ ਵਾਲਾ ਕਰ ਲੈ। ਕਛੂ ਉਪਾਓ ਮੁਕਤ ਕਾ ਕਰ ਰਹੇ, ਕਿਉਂਕਿ ਜੀਵਨ ਬੜਾ ਥੋੜਾ ਰਹਿ ਗਿਆ, ਸਮਾਂ ਲੰਘ ਰਿਹਾ ਆਪਣੀ ਚਾਲ ਬੜੀ ਤੇਜ਼ੀ ਨਾਲ। ਮਾਨਸ ਦੇਹੀ ਫੇਰ ਨਾ ਮਿਲੇ, ਕੋਈ ਯਤਨ ਮੁਕਤ ਵਾਲਾ ਕਰ ਲੈ। ਮਾਨਸ ਦੇਹੀ ਫੇਰ ਨਾ ਮਿਲੇ।
ਕੋਈ ਯਤਨ ਮੁਕਤ ਵਾਲਾ ਕਰ ਲੈ, ਮਾਨਸ ਦੇਹੀ ਫੇਰ ਨਾ ਮਿਲੇ। ਕੋਈ ਯਤਨ ਮੁਕਤ ਵਾਲਾ ਕਰ ਲੈ, ਮਾਨਸ ਦੇਹੀ ਫੇਰ ਨਾ ਮਿਲੇ। ਯਤਨ ਮੁਕਤ ਵਾਲਾ ਕਰ ਲੈ, ਮਾਨਸ ਦੇਹੀ ਫੇਰ ਨਾ ਮਿਲੇ। ਕੋਈ ਯਤਨ ਮੁਕਤ ਵਾਲਾ ਕਰ ਲੈ, ਮਾਨਸ ਦੇਹੀ ਫੇਰ ਨਾ ਮਿਲੇ।
ਓ ਮਾਨਸ ਦੇਹੀ ਜੀ ਫੇਰ ਨਾ ਮਿਲੇ, ਮਾਨਸ ਦੇਹੀ ਜੀ ਫੇਰ ਨਾ ਮਿਲੇ।
ਓ ਮਾਨਸ ਦੇਹੀ ਜੀ ਫੇਰ ਨਾ ਮਿਲੇ, ਮਾਨਸ ਦੇਹੀ ਜੀ ਫੇਰ ਨਾ ਮਿਲੇ, ਮਾਨਸ ਦੇਹੀ ਜੀ ਫੇਰ ਨਾ ਮਿਲੇ, ਮਾਨਸ ਦੇਹੀ ਜੀ ਫੇਰ ਨਾ ਮਿਲੇ।
ਕੋਈ ਯਤਨ ਮੁਕਤ ਵਾਲਾ ਕਰ ਲੈ,
ਮਾਨਸ ਦੇਹੀ ਫੇਰ ਨਾ ਮਿਲੇ।
ਕੋਈ ਯਤਨ ਮੁਕਤ ਵਾਲਾ ਕਰ ਲੈ,
ਮਾਨਸ ਦੇਹੀ ਫੇਰ ਨਾ ਮਿਲੇ। ਕੋਈ ਯਤਨ ਮੁਕਤ ਵਾਲਾ ਕਰ ਲੈ, ਮਾਨਸ ਦੇਹੀ ਫੇਰ ਨਾ ਮਿਲੇ। ਕੋਈ ਯਤਨ ਮੁਕਤ ਵਾਲਾ ਕਰ ਲੈ, ਮਾਨਸ ਦੇਹੀ ਫੇਰ ਨਾ ਮਿਲੇ।
ਮਾਨਸ ਦੇਹ ਬਹੁਰ ਨਾ ਪਾਵੈ ਕਛੂ ਉਪਾਓ ਮੁਕਤ ਕਾ ਕਰ ਰਹੇ, ਮੁੜ ਕੇ ਮਨੁੱਖਾ ਦੇਹੀ ਨਹੀਂ ਮਿਲਣੀ। ਅੱਜ ਸਮਾਂ ਸਾਡੇ ਕੋਲ ਹੈ, ਤਰਨ ਦਾ ਕੋਈ ਸਾਧਨ ਕਰ ਲਈਏ, ਸਮਾਂ ਅਜਾਈਂ ਬੀਤਦਾ ਜਾ ਰਿਹਾ ਹੈ। ਜਿਸ ਤਰ੍ਹਾਂ ਮਾਤਾ ਜੀ ਚਲੇ ਗਏ ਨੇ, ਆਪਾਂ ਵੀ ਚਲੇ ਜਾਣਾ ਪਿਆਰੋ, ਇੱਕ ਦਿਨ ਸਾਡਾ ਵੀ ਅਖੀਰ ਹੋਵੇਗਾ। ਇਹ ਨਾ ਹੋਵੇ ਉਦੋਂ ਪਛਤਾਵਾ ਹੋਵੇ ਵੀ ਜ਼ਿੰਦਗੀ ਵਿੱਚ ਆਏ ਸੀ, ਗੁਰੂ ਘਰ ਵੀ ਜਾਂਦੇ ਰਹੇ, ਗੁਰੂ ਵਾਲੇ ਵੀ ਬਣ ਗਏ, ਪਰ ਖੱਟਿਆ ਕੁਝ ਨਾ। ਐਸਾ ਨਾ ਸਮਾਂ ਆਵੇ, ਜੀਵਨ ਵਿੱਚ ਲਾਹਾ ਖੱਟੀਏ। ਅੱਜ ਆਪਾਂ ਇਕੱਤਰ ਹੋਏ ਹਾਂ, ਇੱਕ ਸੰਘਣਾ ਸ਼ਾਨਦਾਰ ਰੁੱਖ ਮਾਂ ਦੇ ਰੂਪ ਵਿੱਚ ਸੰਸਾਰ ਵਿੱਚੋਂ ਗਿਆ। ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਕੇ ਮਾਤਾ ਜੀ ਚਲੇ ਗਏ ਨੇ। ਮਾਤਾ ਰਾਮ ਪਿਆਰੀ ਜੀ, ਸੁਪਤਨੀ ਸਰਦਾਰ ਲਾਲ ਸਿੰਘ ਜੀ ਦੀ। ਪਰਿਵਾਰ ਵਿੱਚ ਮਾਂ ਦਾ ਰੁਤਬਾ ਬੜਾ ਮਹਾਨ ਹੁੰਦਾ ਹੈ, ਕਿਉਂਕਿ ਮਾਂ ਦਾ ਜੀਵਨ ਸਾਰਾ ਦੁੱਖਾਂ ਸੁੱਖਾਂ ਵਿੱਚ ਲੰਘਿਆ ਹੁੰਦਾ ਹੈ। ਆਪਣੇ ਧੀਆਂ ਪੁੱਤਾਂ ਨੂੰ ਤਰੱਕੀ ਦੇ ਰਾਹ ਤੇ ਦੇਖਣਾ ਚਾਹੁੰਦੀ ਹੈ, ਉਹਦੇ ਲਈ ਆਪ ਬੜੀਆਂ ਕੁਰਬਾਨੀਆਂ ਦਿੰਦੀ ਹੈ ਮਾਂ। ਬਹੁਤ ਕੁਝ ਸਹਿੰਦੀ ਹੈ, ਭੁੱਖਾਂ ਤੇਹਾਂ ਸਹਿੰਦੀ ਹੈ, ਬੜਾ ਕੁਝ ਮਾਂ ਨੂੰ ਸਹਿਣਾ ਪੈਂਦਾ ਹੈ।
ਔਲਾਦ ਤਰੱਕੀ ਕਰੇ, ਇਹਦੇ ਵਿੱਚ ਮਾਂ ਇਹ ਵੀ ਭੁੱਲ ਜਾਂਦੀ ਵੀ ਰੋਟੀ ਖਾਧੀ ਹੈ ਕਿ ਨਹੀਂ, ਜ਼ਰੂਰਤ ਹੀ ਨਹੀਂ ਸਮਝਦੀ। ਮਾਂ ਇੱਕ ਮਹਾਨ ਸ਼ਬਦ ਹੈ ਪਿਆਰਿਓ, ਮਹਾਨ ਸ਼ਬਦ ਕਹਿ ਸਕਦੇ ਆ। ਜਿੱਥੇ ਰੱਬ ਦਾ ਨਾਂ ਲੈ ਕੇ ਮਨ ਸ਼ਾਂਤ ਹੁੰਦਾ ਹੈ ਨਾ, ਮਾਂ ਦਾ ਨਾਂ ਲੈ ਕੇ ਵੀ ਮਨ ਸ਼ਾਂਤ ਹੁੰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਮਹਾਨ ਰੁਤਬਾ ਰੱਖਦੀ ਹੈ ਮਾਂ। ਤੇ ਜਿਨ੍ਹਾਂ ਦੀਆਂ ਮਾਵਾਂ ਚਲੀਆਂ ਜਾਂਦੀਆਂ ਨੇ, ਉਹ ਧੀਆਂ ਪੁੱਤ ਜਾਣਦੇ ਨੇ ਉਸ ਦੇ ਜਾਣ ਨਾਲ ਕਿਹੜਾ ਘਾਟਾ ਪਿਆ ਹੈ। ਹੁਣ ਆਹ ਸਾਡੀ ਸੋਚ ਕੀ ਹੁੰਦੀ ਹੈ, ਬਜ਼ੁਰਗ ਸੀ ਚਲੇ ਗਏ ਫਿਰ ਕੀ ਹੋ ਗਿਆ, ਬਜ਼ੁਰਗ ਸਨ, ਵਾਧੂ ਉਮਰ ਮਾਣ ਕੇ ਗਏ ਨੇ, ਹਾਂ ਚੰਗੀ ਗੱਲ ਹੈ, ਜਾਣਾ ਤੇ ਹੈ ਹੀ ਹੈ, ਜਾਣਗੇ ਤੇ ਸਭ। ਪਰ ਜਿਹੜਾ ਘਾਟਾ ਧੀਆਂ ਪੁੱਤਰਾਂ ਪੁੱਤ ਪੋਤਿਆਂ ਨੂੰ ਪੈਂਦਾ ਨਾ, ਉਹ ਐਸਾ ਹੁੰਦਾ ਕਦੇ ਪੂਰਾ ਹੋਣ ਵਾਲਾ ਨਹੀਂ ਹੁੰਦਾ। ਬਹੁਤ ਵੱਡਾ ਘਾਟਾ ਹੁੰਦਾ ਪਿਆਰਿਓ ਪਰਿਵਾਰ ਵਿੱਚ, ਕਿਉਂਕਿ ਜਦੋਂ ਮਾਂ ਹੁੰਦੀ ਹੈ ਨਾ, ਉਦੋਂ ਸਾਨੂੰ ਲੱਗਦਾ ਵੀ ਕੋਈ ਫਾਇਦਾ ਨਹੀਂ। ਕਈ ਵਾਰ ਇਦਾਂ ਹੀ ਹੁੰਦਾ ਹੈ, ਕੋਈ ਫਾਇਦਾ ਨਹੀਂ, ਮਾਂ ਐਵੇਂ ਤੰਗ ਕਰਦੀ ਹੈ, ਮਾਂ ਬੋਲਦੀ ਰਹਿੰਦੀ ਹੈ, ਬਹੁਤ ਕੁਝ ਬੱਚੇ ਕਹਿੰਦੇ ਆ ਮਾਂ ਬੋਲਦੀ ਬਹੁਤ ਹੈ, ਮਾਂ ਐਵੇਂ ਟੋਕਦੀ ਰਹਿੰਦੀ ਹੈ। ਪਰ ਜਿਸ ਦਿਨ ਮਾਂ ਅੱਖੋਂ ਉਹਲੇ ਹੋ ਜਾਂਦੀ ਹੈ ਨਾ, ਚਲੀ ਜਾਂਦੀ ਹੈ ਛੱਡ ਕੇ ਪਰਿਵਾਰ ਨੂੰ, ਫਿਰ ਪੁੱਛ ਕੇ ਵੇਖਿਓ ਉਹਨਾਂ ਧੀਆਂ ਪੁੱਤਾਂ ਨੂੰ ਭੁਲੇਖੇ ਪੈਂਦੇ ਨੇ, ਭੁਲੇਖੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ।
ਫਿਰ ਲੋਚਦੇ ਨੇ, ਬੈਠੀ ਸੀ ਚੰਗੀ ਸੀ। ਬਜ਼ੁਰਗ ਪਿਆਰਿਓ ਬਹੁਤ ਵੱਡਾ ਸਾਡੇ ਘਰ ਸਾਡੇ ਪਰਿਵਾਰ ਵਿੱਚ ਬਰਕਤ ਹੁੰਦੀ ਹੈ ਮਾਲਕ ਦੀ ਬਹੁਤ ਵੱਡੀ। ਜਿਨ੍ਹਾਂ ਘਰਾਂ ਵਿੱਚੋਂ ਬਜ਼ੁਰਗ ਜਾਂਦੇ ਨੇ, ਸੁੰਨੇ ਜਾਪਦੇ ਨੇ ਉਹ ਸੁੰਨੇ ਘਰ। ਓਏ ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ।
ਮਾਂ ਬਾਬਾ ਤੋਂ ਦੁਨੀਆ ਸੁੰਨੀ ਲੱਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ,
ਹਾਂਜੀ ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ,
ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ,
ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ।
ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ, ਮਾਵਾਂ ਦੁਨੀਆ ਸੁੰਨੀ ਲੱਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ।
ਪਿਆਰਿਓ, ਜਹਾਨ ਸੁੰਨਾ ਹੋ ਜਾਂਦਾ ਬੱਚਿਆਂ ਦਾ, ਉਹਨਾਂ ਨੂੰ ਏਦਾਂ ਲੱਗਦਾ ਕੋਈ ਹੈ ਹੀ ਨਹੀਂ ਘਰ ਵਿੱਚ, ਕੋਈ ਨਹੀਂ ਜੇ ਮਾਂ ਨਹੀਂ, ਖਾਸ ਕਰਕੇ ਧੀਆਂ ਨੂੰ ਏਦਾਂ ਲੱਗਦਾ ਰੁੱਖ ਵੱਢ ਦਿੱਤਾ ਕੋਈ ਪਰਿਵਾਰ ਵਿੱਚੋਂ। ਮਾਵਾਂ ਬਿਨਾਂ ਜਹਾਨ ਸੁੰਨਾ ਹੋ ਜਾਂਦਾ ਪਿਆਰਿਓ, ਧੀਆਂ ਪੁੱਤਰਾਂ ਦਾ ਬਹੁਤ ਵੱਡਾ ਘਾਟਾ ਪੈਂਦਾ ਪਿਆਰਿਓ, ਬੱਚੇ ਜਾਣਦੇ ਨੇ। ਤੁਰ ਜਾਂਦੀਆਂ ਜਿਨ੍ਹਾਂ ਦੀਆਂ ਮਾਵਾਂ, ਲੁਕ ਲੁਕ ਰੋਂਦੇ ਵੇਖੇ ਨੇ। ਤੁਰ ਜਾਂਦੀਆਂ ਜਿਨ੍ਹਾਂ ਦੀਆਂ ਮਾਵਾਂ, ਲੁਕ ਲੁਕ ਰੋਂਦੇ ਵੇਖੇ ਨੇ।
ਜਾਂਦੀਆਂ ਜਿਨ੍ਹਾਂ ਦੀਆਂ ਮਾਵਾਂ ਲੁਕ ਲੁਕ ਰੋਂਦੇ ਵੇਖੇ ਨੇ, ਤੁਰ ਜਾਂਦੀਆਂ ਜਿਨ੍ਹਾਂ ਦੀਆਂ ਮਾਵਾਂ ਲੁਕ ਲੁਕ ਰੋਂਦੇ ਵੇਖੇ ਨੇ, ਜੀਆਂ ਜਿਨ੍ਹਾਂ ਦੀਆਂ ਮਾਵਾਂ ਲੁਕ ਲੁਕ ਰੋਂਦੇ ਵੇਖੇ ਨੇ, ਤੁਰ ਜਾਂਦੀਆਂ ਜਿਨ੍ਹਾਂ ਦੀਆਂ ਮਾਵਾਂ ਲੁਕ ਲੁਕ ਰੋਂਦੇ ਵੇਖੇ ਨੇ।
ਉਹ ਲੁਕ ਲੁਕ ਜੀ ਰੋਂਦੇ ਵੇਖੇ ਨੇ, ਲੁਕ ਲੁਕ ਜੀ ਰੋਂਦੇ ਵੇਖੇ ਨੇ।
ਹਾਂ ਲੁਕ ਲੁਕ ਜੀ ਰੋਂਦੇ ਵੇਖੇ ਨੇ, ਲੁਕ ਲੁਕ ਜੀ ਰੋਂਦੇ ਵੇਖੇ ਨੇ।
ਤੁਰ ਜਾਂਦੀਆਂ ਜਿਨ੍ਹਾਂ ਦੀਆਂ ਮਾਵਾਂ, ਲੁਕ ਲੁਕ ਰੋਂਦੇ ਵੇਖੇ ਨੇ। ਤੁਰ ਜਾਂਦੀਆਂ ਜਿਨ੍ਹਾਂ ਦੀਆਂ ਮਾਵਾਂ, ਲੁਕ ਲੁਕ ਰੋਂਦੇ ਵੇਖੇ ਨੇ।
ਤੁਰ ਜਾਂਦੀਆਂ ਜਿਨ੍ਹਾਂ ਦੀਆਂ ਮਾਵਾਂ ਲੁਕ ਲੁਕ ਰੋਂਦੇ ਵੇਖੇ ਨੇ, ਤੁਰ ਜਾਂਦੀਆਂ ਜਿਨ੍ਹਾਂ ਦੀਆਂ ਮਾਵਾਂ ਲੁਕ ਲੁਕ ਰੋਂਦੇ ਵੇਖੇ ਨੇ, ਜਾਂਦੀਆਂ ਜਿਨ੍ਹਾਂ ਦੀਆਂ ਮਾਵਾਂ ਹੋ ਲੁਕ ਲੁਕ ਰੋਂਦੇ ਵੇਖੇ ਨੇ, ਤੁਰ ਜਾਂਦੀਆਂ ਜਿਨ੍ਹਾਂ ਦੀਆਂ ਮਾਵਾਂ, ਲੁਕ ਲੁਕ ਰੋਂਦੇ ਵੇਖੇ ਨੇ।
ਪਿਆਰਿਓ, ਬਹੁਤ ਵੱਡਾ ਘਾਟਾ ਪਰਿਵਾਰ ਨੂੰ ਪੈਂਦਾ ਹੈ ਜਦੋਂ ਇੱਕ ਮਾਂ ਦੇ ਰੂਪ ਵਿੱਚ ਸੰਘਣਾ ਰੁੱਖ ਪਰਿਵਾਰ ਵਿੱਚੋਂ ਚਲਾ ਜਾਂਦਾ, ਉਹਦੀ ਛਾਂ ਦਾ ਬਾਅਦ ਵਿੱਚ ਪਤਾ ਲੱਗਦਾ ਜਾਣ ਤੋਂ। ਸੋ ਪਰਿਵਾਰ ਨੂੰ ਪਤਾ ਕਿੱਡਾ ਵੱਡਾ ਘਾਟਾ, ਬੱਚਿਆਂ ਨੂੰ ਪਤਾ, ਧੀਆਂ ਨੂੰ, ਪੁੱਤਰਾਂ ਨੂੰ ਪਤਾ ਹੈ ਉਸ ਮਾਂ ਦੇ ਜਾਣ ਨਾਲ ਕੀ ਨੁਕਸਾਨ ਹੋਏਗਾ ਜਾਂ ਹੋਇਆ ਜਾਂ ਘਾਟਾ ਪਿਆ ਜੋ ਕਦੀ ਪੂਰਾ ਨਹੀਂ ਹੋ ਸਕਦਾ। ਸੋ ਇਸ ਕਰਕੇ ਪਿਆਰਿਓ, ਜਿਨ੍ਹਾਂ ਦੇ ਮਾਂ ਪਿਓ ਹੈ ਨੇ, ਵੱਧ ਤੋਂ ਵੱਧ ਸਤਿਕਾਰ ਸਤਿਕਾਰ ਕਰੋ। ਆਪਾਂ ਹਰੇਕ ਹੀ ਦੀਵਾਨ ਵਿੱਚ ਬੇਨਤੀ ਕਰਦੇ ਹੁੰਨੇ ਆ, ਹੱਦੋਂ ਵੱਧ ਸਤਿਕਾਰ ਕਰੋ, ਮਰ ਕੇ ਨਹੀਂ ਵੇਖਣਾ ਇਹਨਾਂ, ਜਿਉਂਦੇ ਮਾਪਿਆਂ ਨੂੰ ਪਿਆਰ ਕਰੋ। ਜਿੰਨਾ ਚਿਰ ਮਾਪਿਓ ਸਿਰ ਤੇ ਨੇ, ਜਿੰਨਾ ਹੋ ਸਕਦਾ ਓਨਾ ਸਤਿਕਾਰ ਦਿਓ। ਉਹਨਾਂ ਦਾ ਸਤਿਕਾਰ ਰੱਬ ਦਾ ਸਤਿਕਾਰ ਹੋਏਗਾ। ਰੱਬ ਦੀ ਖੁਸ਼ੀ ਲੈਣੀ ਚਾਹੁੰਦੇ ਹੋ ਤੇ ਮਾਪਿਓ ਦਾ ਸਤਿਕਾਰ ਕਰਿਆ ਕਰੋ। ਵੱਧ ਤੋਂ ਵੱਧ ਸੇਵਾ ਜਿੰਨਾ ਹੋ ਸਕਦਾ ਹੈ ਮਾਂ ਪਿਓ ਦੀ ਸੇਵਾ ਕਰੋ। ਉਹਨਾਂ ਨਾਲ ਬਹਿ ਕੇ ਦੋ ਵਕਤ ਕੁਝ ਘੜੀਆਂ ਕੁਝ ਪਲ ਬਿਤਾਓ। ਮਾਂ ਪਿਓ ਹੋਰ ਸਾਡੇ ਤੋਂ ਕੀ ਭਾਲਦੇ ਨੇ? ਉਹਨਾਂ ਨੂੰ ਮਾਇਆ ਦੀ ਲੋੜ ਨਹੀਂ, ਉਹਨਾਂ ਨੂੰ ਕੋਠੀਆਂ ਕਾਰਾਂ ਦੀ ਲੋੜ ਨਹੀਂ। ਕੁਝ ਸਮਾਂ ਮਾਂ ਪਿਓ ਦੇ ਪੈਰਾਂ ਵਾਲੇ ਪਾਸੇ ਬਹਿ ਕੇ ਨਾ ਉਹਨਾਂ ਨਾਲ ਗੱਲਾਂ ਕਰ ਲਿਆ ਕਰੋ ਚਾਰ, ਇਹਦੇ ਵਿੱਚ ਉਹਨਾਂ ਨੂੰ ਜਹਾਨ ਚੰਗਾ ਲੱਗਣ ਲੱਗ ਜਾਂਦਾ ਹੈ, ਖੁਸ਼ੀ ਮਿਲਦੀ ਹੈ ਤੇ ਅਸੀਸਾਂ ਦਿੰਦੇ ਨੇ। ਪਿਆਰਿਓ, ਬਹੁਤ ਲੋਕ ਐਸੇ ਨੇ, ਇਹ ਗੱਲਾਂ ਤਾਂ ਕਹਿਣੀਆਂ ਪੈਂਦੀਆਂ ਨੇ ਕਿਉਂਕਿ ਸੰਸਾਰ ਦੇ ਵਿੱਚ ਅੱਜ ਦੁਰਦਸ਼ਾ ਹੈ ਮਾਂ ਪਿਓ ਦੀ। ਬਹੁਤ ਐਸੇ ਹੁੰਦੇ ਨੇ, ਚੰਗੇ ਪਰਿਵਾਰਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ, ਪਰ ਜਿਹੜੇ ਐਸੇ ਨੇ ਉਹ ਜਹਾਨ ਤੋਂ ਲਾਹਨਤਾਂ ਖੱਟ ਕੇ ਜਾਣਗੇ ਜਿਹੜੇ ਮਾਂ ਪਿਓ ਦੀ ਸੇਵਾ ਨਹੀਂ ਕਰਦੇ। ਵੱਧ ਤੋਂ ਵੱਧ ਮਾਂ ਪਿਓ ਦੀ ਸੇਵਾ ਕਰੋ। ਤੇ ਦੂਸਰੀ ਬੇਨਤੀ, ਰੁੱਖ ਲਗਾਓ, ਕਿਉਂਕਿ ਭਾਈ ਸਮਾਂ ਬਹੁਤ ਭਿਆਨਕ ਹੈ, ਬਹੁਤ ਘਾਟ ਹੈ ਜ਼ਮਾਨੇ ਨੂੰ। ਅੱਜ ਰੁੱਖਾਂ ਦੀ ਬਰਸਾਤਾਂ ਮੁਸ਼ਕਲ ਨਾਲ ਪੈ ਰਹੀਆਂ ਨੇ। ਸੋ ਵੱਧ ਤੋਂ ਵੱਧ ਆਪੋ ਆਪਣਾ ਫਰਜ਼, ਜੋ ਕੁਦਰਤੀ ਸਰੋਤ ਨੇ, ਪਾਣੀ, ਹਵਾ, ਬਨਸਪਤੀ, ਇਹਨਾਂ ਨੂੰ ਬਚਾਓ, ਆਪੋ ਆਪਣਾ ਯੋਗਦਾਨ ਪਾਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਮਾਵਾਂ ਦਾ ਜ਼ਰੂਰ ਸਤਿਕਾਰ ਕਰਿਆ ਕਰੋ ਜਿੰਨਾ ਹੋ ਸਕਦਾ ਹੈ। ਰੱਬ ਦਾ ਹੀ ਦੂਜਾ ਹੁੰਦੇ ਨੇ। ਇੱਕੋ ਹੀ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਕਰਦੇ ਹਾਂ। ਮਾਪੇ ਰੱਬ ਦਾ ਰੂਪ ਹੁੰਦੇ ਨੇ। ਇਹ ਗੱਲਾਂ ਐਵੇਂ ਕਥਨ ਨਹੀਂ ਕੀਤੀਆਂ ਹੋਈਆਂ, ਜਿਨ੍ਹਾਂ ਕੋਲੋਂ ਚਲੇ ਜਾਂਦੇ ਨੇ ਉਹਨਾਂ ਨੂੰ ਪਤਾ ਪਰ ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ, ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ,
ਦਾ ਦੂਜਾ ਰੂਪ ਮਾਪੇ ਹੁੰਦੇ ਨੇ, ਰੱਬ ਦਾ ਰੂਪ ਮਾਪੇ ਹੁੰਦੇ, ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ, ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ।
ਉਹ ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ, ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ।
ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ। ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ। ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ। ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ।
ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ। ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ।
ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ। ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ। ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ। ਰੱਬ ਦਾ ਦੂਜਾ ਰੂਪ ਮਾਪੇ ਹੁੰਦੇ ਨੇ।
ਰੱਬ ਦਾ ਦੂਜਾ ਰੂਪ ਵਿਦਵਾਨਾਂ ਦਾ ਕਥਨ ਹੈ ਤੇ ਵੱਧ ਤੋਂ ਵੱਧ ਸੇਵਾ ਕਰੋ। ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਸਤਿਕਾਰਯੋਗ ਮਾਤਾ ਰਾਮ ਪਿਆਰੀ ਜੀ ਸੰਸਾਰ ਤੋਂ ਗਏ ਨੇ, ਪਰਿਵਾਰ ਵੱਲੋਂ ਆਈਆਂ ਸੰਗਤਾਂ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦਾ ਬਹੁਤ ਬਹੁਤ ਧੰਨਵਾਦ। ਜੀਓ ਆਇਆਂ ਆਖਿਆ ਜਾਂਦਾ, ਜਿਨ੍ਹਾਂ ਨੇ ਵੀ ਹੁਣ ਤੱਕ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ, ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਆਓ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਵੇਲੇ ਆਪ ਜੀ ਪਹੁੰਚਿਓ, ਲੰਗਰ ਪ੍ਰਸ਼ਾਦਾ ਤਿਆਰ ਹੈ, ਸਾਰਿਆਂ ਨੇ ਛਕ ਕੇ ਜਾਣਾ। ਉਪਰੰਤ ਬਾਅਦ ਵਿੱਚ ਆਓ ਹੁਣ ਆਨੰਦ ਸਾਹਿਬ ਦੀ।